ਹਾਂਜੀ, welcome to The Virsa Boutique Ludhiana ਤੋਂ। ਅੱਜ ਮੈਂ ਤੁਹਾਨੂੰ ਮਸ਼ੀਨ ਦੇ ਉੱਤੇ ਦੱਸਾਂਗੀ ਜੀ ਤਰਪਾਈ ਕਿੱਦਾਂ ਹੁੰਦੀ ਹੈ। ਵੈਸੇ ਮੈਂ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ ਨੇ, ਪਰ ਮੈਨੂੰ ਕਾਫੀ ਸਾਰੇ ਮੈਸੇਜ ਆਉਂਦੇ ਆ, ਤਾਂ ਇਹ ਰਿਪੀਟ ਸੀ ਕਿ ਤੁਸੀਂ ਰਿਕੁਐਸਟ ਸੀ ਕਿ ਤੁਸੀਂ ਦੁਬਾਰਾ ਬਣਾ ਕੇ ਵੀਡੀਓ ਪਾਓ। ਤਾਂ ਮੈਂ ਇਸ ਤਰ੍ਹਾਂ ਪਹਿਲਾਂ ਫੈਬਰਿਕ ਨੂੰ ਸੈੱਟ ਕਰ ਲਿਆ ਗਾ ਤੇ ਇਹ ਤਾਂ ਆਪਾਂ ਆਰਮ ਦੇ ਉੱਤੇ ਕਰਾਂਗੇ। ਬਾਕੀ ਤੁਸੀਂ ਆਪਣੇ ਸੂਟ ਤੇ ਪ੍ਰੈਸ ਕਰ ਸਕਦੇ ਹੈਗੇ ਹੋਗੇ, ਕਿਉਂਕਿ ਮੇਰਾ ਇੱਕ ਟਰਾਈ ਦਾ ਸੂਟ ਸੀਗਾ ਤੇ ਇਦਾਂ ਹੀ ਸੈੱਟ ਹੋ ਗਿਆ। ਤੇ ਜਿਹੜਾ ਆਪਾਂ ਇਹ ਫੋਲਡ ਕੀਤਾ ਫੈਬਰਿਕ ਨੂੰ, ਇਹਨੂੰ ਥੋੜ੍ਹਾ ਜਿਹਾ ਬਾਹਰ ਨੂੰ ਵਧਾ ਕੇ ਰੱਖਣਾ ਹੈਗਾ ਤੇ ਉਲਟਾ ਇਹਨੂੰ ਬੈਕ ਸਾਈਡ ਤੇ ਫੋਲਡ ਕਰ ਲੈਣਾ ਹੈਗਾ। ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਜਿੱਦਾਂ ਮੈਂ ਵੀਡੀਓ 'ਚ ਦਿਖਾਇਆ, ਤੁਸੀਂ ਸੈੱਟ ਕਰਕੇ ਪ੍ਰੈਸ ਕਰਕੇ ਸੈੱਟ ਕਰ ਸਕਦੇ ਹੈਗੇ ਹੋ। ਤੇ ਇਸ ਤਰ੍ਹਾਂ ਇਹਨੂੰ ਆਪਾਂ ਮਸ਼ੀਨ ਦੇ ਵਿੱਚ ਹੁਣ ਲਗਾਵਾਂਗੇ। ਤੇ ਜਿਹੜਾ ਆਪਾਂ ਥੋੜ੍ਹਾ ਅੱਗੇ ਵਧਾ ਕੇ ਰੱਖੀ ਹੋਈ ਹੈ ਪੱਟੀ, ਮਤਲਬ ਤੁਸੀਂ ਉਸ ਨੂੰ ਵਧਾ ਕੇ ਰੱਖਣਾ ਜਿਹੜਾ ਆਪਾਂ ਕੱਪੜਾ ਐਕਸਟਰਾ ਰੱਖਦੇ ਹੁੰਦੇ ਫੋਲਡ ਕਰਨ ਵਾਸਤੇ। ਹੁਣ ਆਪਾਂ ਇਹਦੀ ਕਰਦੇ ਹਾਂ ਜੀ ਸੈਟਿੰਗ। ਇਹ ਬਟਨ ਦੇ ਉੱਤੇ ਮੈਂ ਜਿਹੜਾ ਇਹ ਹੈਗਾ ਗਾ ਪੰਜਵਾਂ ਨੰਬਰ ਦੇ ਉੱਤੇ ਹੈਗਾ ਗਾ ਗ੍ਰੇ ਕਲਰ ਦਾ ਜਿਹੜਾ ਡਿਜ਼ਾਈਨ ਹੈਗਾ, ਇਹਨੂੰ ਮੈਂ ਸੈੱਟ ਕੀਤਾ ਹੈਗਾ। ਇਹਦੇ ਨਾਲ ਤਰਪਾਈ ਹੋਵੇਗੀ। ਤੇ ਇਹ ਆਪਾਂ ਸਟਿਚ ਲੈਂਥ ਹੋ ਗਈ, ਉਹ ਰੱਖ ਲਈ ਹੈਗੀ ਹੈ, 3 ਤੇ ਮੈਂ ਰੱਖੀ ਹੈ। ਤੇ ਬ੍ਰਿਥ ਆਪਾਂ ਕੱਪੜੇ ਦੇ ਹਿਸਾਬ ਨਾਲ ਰੱਖਾਂਗੇ ਕਿ ਜਿੰਨਾ ਕੁ ਤੁਹਾਡੀ ਫੈਬਰਿਕ ਦੀ ਦੂਰੀ ਹੈਗੀ ਹੈ। ਤੇ ਫਿਰ ਵੀ ਮੈਂ 3 ਤੇ ਰੱਖੀ ਹੈ। ਇੱਕ ਵਾਰ ਆਪਾਂ ਟਰਾਈ ਕਰਾਂਗੇ। ਮੈਂ ਹੌਲੀ ਮਸ਼ੀਨ ਚਲਾਉਂਗੀ ਤਾਂ ਕਿ ਤੁਹਾਨੂੰ ਪਤਾ ਲੱਗੂਗਾ ਮਸ਼ੀਨ ਦੇ ਵਿੱਚ ਕਿੱਦਾਂ ਇਹ ਤਰਪਾਈ ਹੁੰਦੀ ਹੈ। ਥੋੜ੍ਹੀ ਸਟੈਪ ਮਸ਼ੀਨ ਸਿੱਧਾ ਚੱਲਦੀ ਹੈ ਤੇ ਫਿਰ ਇਹ ਮਸ਼ੀਨ ਜਿਹੜਾ ਉਲਟਾ ਕੀਤਾ ਹੋਇਆ ਕੱਪੜਾ ਉਲਟਾ ਦਿਖ ਰਿਹਾ ਹੈਗਾ, ਉਹਦੇ ਉੱਤੇ ਇੱਕ ਟਾਂਕਾ ਲਗਾਉਂਦੀ ਹੈ, ਜਿੱਦਾਂ ਕਿ ਆਪਾਂ ਸੂਈ ਨਾਲ ਜਦੋਂ ਤਰਪਾਈ ਕਰਦੇ ਹਾਂ। ਤੇ 4-5 ਸਟੈਪ ਇਹਨੇ ਸਿੱਧੇ ਲਏ। ਹੁਣ ਇਸ ਸਾਈਡ ਤੇ ਗਈ ਹੈ ਸੂਈ, ਉੱਥੇ ਇਹਨੇ ਉੱਦਾਂ ਟਾਂਕਾ ਖਿੱਚ ਲਿਆ ਜਿਵੇਂ ਆਪਾਂ ਤਰਪਾਈ ਕਰਦੇ ਹਾਂ ਹੱਥ ਨਾਲ। ਤੇ ਜਿਹੜੀ ਸੀਨ ਹੈਗੀ ਆ ਉਹ ਆਪਾਂ ਨੇ ਉਲਟੇ ਫੈਬਰਿਕ ਦੇ ਉੱਤੇ ਆ ਜਾਣੀ ਹੈਗੀ ਹੈ। ਇਸ ਤਰ੍ਹਾਂ ਹੀ ਇਹਦੇ ਸੂਟ ਦੇ ਆਪਾਂ ਪੂਰੀ ਤਰਪਾਈ ਕਰ ਲਾਂਗੇ। ਇਹ ਮੈਂ ਤੁਹਾਨੂੰ ਹੌਲੀ ਕਰਕੇ ਦਿਖਾਈ ਆ, ਹੁਣ ਮੈਂ ਤਾਂ ਸਪੀਡ ਨਾਲ ਕਰਕੇ ਆਪਾਂ ਦੇਖਦੇ ਹਾਂ ਕਿ ਤਰਪਾਈ ਕਿੱਦਾਂ ਹੁੰਦੀ ਹੈ। ਦੇਖੋ, ਇਸ ਤਰ੍ਹਾਂ ਇਹ ਟਾਂਕੇ ਆ ਜਾਂਦੇ ਨੇ ਦੂਰ ਦੂਰ ਤੇ ਸੀਨ ਇਹ ਉਲਟੇ ਪਾਸੇ ਰਹਿ ਜਾਂਦੀ ਹੈਗੀ ਹੈ, ਦਿਖਦੀ ਨਹੀਂ ਹੈਗੀ। ਮੈਂ ਥੋੜ੍ਹੇ ਜਿਹੇ ਸਟੈਪ ਵੱਡੇ ਰੱਖੇ ਨੇਗੇ ਤਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖਣ। ਤੇ ਇਦਾਂ ਹੁਣ ਇਹਨੂੰ ਆਪਾਂ ਸਿੱਧਾ ਕਰਾਂਗੇ, ਫਿਰ ਤੁਹਾਨੂੰ ਪਤਾ ਚੱਲੂਗਾ। ਥੋੜ੍ਹੇ ਜਿਹੇ ਮੋਟੇ ਸਟੈਪ ਚੱਕੇ ਨੇਗੇ, ਕਿਉਂਕਿ ਜੇ ਥੋੜ੍ਹਾ ਛੋਟਾ ਰੱਖਾਂਗੇ ਤਾਂ ਉਹ ਦੂਰ ਹੋ ਜਾਂਦੇ ਨੇ। ਇੱਦਾਂ ਮੈਂ ਮੋਟੇ ਸਟੈਪ ਰੱਖੇ ਨੇ ਇਹ, ਜੇ ਤੁਸੀਂ ਇਹ ਛੋਟੇ ਰੱਖੋਗੇ, ਛੋਟੇ
ਦੂਰੀ ਰੱਖਣ ਨਾਲ ਇਹ ਸਟੈਪ ਛੋਟੇ ਰਹਿ ਜਾਣਗੇ। ਮੈਂ ਵੀਡੀਓ ਲਈ ਥੋੜ੍ਹੇ ਵੱਡੇ ਚੱਕੇ ਨੇ ਤਾਂ ਕਿ ਕੈਮਰੇ 'ਚ ਦਿਖਣ।
ਤਰਪਾਈ ਤੋਂ ਬਾਅਦ ਇਸ ਤਰ੍ਹਾਂ ਫਿਰ ਮੈਂ ਮਸ਼ੀਨ ਦੇ ਉੱਤੇ ਡਿਜ਼ਾਈਨ ਬਣਾਇਆ ਬਾਜੂ ਦੇ ਉੱਤੇ, ਤੇ ਬਾਜੂ ਦੇ ਸਾਰੇ ਬਾਜੂ ਤੇ ਡਿਜ਼ਾਈਨ ਬਣਾ ਕੇ ਤਿਆਰ ਕਰ ਲਏ ਨੇ ਜੀ। ਤੇ ਇਸੇ ਮਸ਼ੀਨ ਦੇ ਉੱਤੇ ਡਿਜ਼ਾਈਨ ਬਣ ਜਾਂਦੇ ਆ, ਇਹਦੇ ਵਿੱਚੋਂ ਹੀ ਤਰਪਾਈ ਹੋ ਜਾਂਦੀ ਹੈ। ਹੋਰ ਵੀ ਤੁਸੀਂ ਮਲਟੀ ਟਾਸਕਿੰਗ ਕਰ ਸਕਦੇ ਹੈਗੇ ਹੋ। ਤੇ ਇਸ ਤਰ੍ਹਾਂ ਇਹ ਡਿਜ਼ਾਈਨ ਬਣਿਆ ਜੀ, ਲਹਿਰੀਏ ਦਾ ਬਣਾਇਆ ਹੈਗਾ ਗਾ, ਸੇਮ ਹੀ ਸ਼ਰਟ ਦੇ ਵਿੱਚ ਬਣਿਆ ਗਾ। ਤੇ ਸੇਮ ਹੀ ਜਿੱਦਾਂ ਆਪਾਂ ਤਰਪਾਈ ਦੀ ਸੈਟਿੰਗ ਕੀਤੀ ਉਵੇਂ ਦੀ ਸੈਟਿੰਗ ਹੋਵੇਗੀ। ਤੇ ਫੁੱਲ ਬਾਜੂ ਦੇ ਵਿੱਚ ਆਪਾਂ ਡਿਜ਼ਾਈਨ ਕਰਕੇ ਇਸ ਤਰ੍ਹਾਂ ਇਹ ਬਾਜੂ ਦੋਨੋਂ ਤਿਆਰ ਹੋ ਗਏ ਨੇ, ਤਰਪਾਈ ਕਰੀ ਹੈ। ਤੇ ਸੂਟ ਆਪਣਾ ਰੈਡੀ ਹੈਗਾ ਗਾ। ਤੁਸੀਂ ਫੁੱਲ ਵੀਡੀਓ ਦੇਖਣਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। Thank you.